ਬਾਈ, ਜੇਕਰ ਤੁਹਾਡੇ ਘਰ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਤੇ ਤੁਸੀਂ ਆਪਦੇ ਫੋਨ ਨਾਲ ਉਹ ਕੈਮਰੇ ਅਟੈਚ ਕੀਤੇ ਹੋਏ ਆ, ਤਾਂ ਬਾਈ ਭੁੱਲ ਕੇ ਵੀ ਆਹ ਵਾਲੀ ਗਲਤੀ ਨਾ ਕਰ ਲਿਓ। ਤੁਹਾਡੇ ਘਰ ਦੀ ਪਰਸਨਲ ਕੋਈ ਵੀਡੀਓ ਵੀ ਲੀ/ਕ ਹੋ ਸਕਦੀ ਆ। ਤੁਹਾਨੂੰ ਇੱਕ ਵੀਡੀਓ ਦਾ ਜੁਰਮਾਨਾ ਵੀ ਪੰਜ ਲੱਖ ਭਰਨਾ ਪੈ ਸਕਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਈ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਸ ਬਾਈ ਨੇ ਘਰੇ ਸੀਸੀਟੀਵੀ ਕੈਮਰੇ ਲਵਾਏ ਹੋਏ ਸੀਗੇ ਤੇ ਉਹਨਾਂ ਕੈਮਰਿਆਂ ਨੇ ਬਾਈ ਦੀ ਜਾਨ ਇੰਨੀ ਕੁ ਦੁੱਖਾਂ ਚ ਪਾਤੀ ਵੀ ਗੱਲਾਂ ਹੀ ਛੱਡ ਦਿਓ। ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹ ਬਾਈ ਆ ਵਿਚਾਰਾ ਹੈਂਡੀਕੈਪ। ਬਾਈ ਦਾ ਬਚਪਨ ਦੇ ਵਿੱਚ ਹੀ ਮਾਂ ਪਿਓ ਮਰ ਜਾਂਦਾ ਤੇ ਬਾਈ ਦੇ ਨਾਨਕਿਆਂ ਨੇ ਬਾਈ ਨੂੰ ਪਾਲਿਆ, ਸਾਂਭਿਆ, ਪੜ੍ਹਾਇਆ ਲਿਖਾਇਆ। ਪੜ੍ਹ ਲਿਖ ਕੇ ਜਿਹੜਾ ਬਾਈ ਹੁੰਦਾ ਉਹ ਨੌਕਰੀ ਲੱਗ ਜਾਂਦਾ। ਉਸ ਤੋਂ ਬਾਅਦ ਬਾਈ ਦਾ ਵਿਆਹ ਹੁੰਦਾ ਤੇ ਜਿਹੜੀ ਕੁੜੀ ਨਾਲ ਬਾਈ ਦਾ ਵਿਆਹ ਹੁੰਦਾ ਉਹ ਵੀ ਵਿਚਾਰੀ ਥੋੜ੍ਹੀ ਜਿਹੀ ਹੈਂਡੀਕੈਪ ਸੀਗੀ, ਉਹਦੀ ਇੱਕ ਲੱਤ ਬਹੁਤ ਘੱਟ ਕੰਮ ਕਰਦੀ ਸੀਗੀ। ਚਲੋ ਜੀ, ਬਾਈ ਆਪਦੀ ਜ਼ਿੰਦਗੀ 'ਚ ਬਹੁਤ ਖੁਸ਼ ਹੁੰਦਾ ਕਿਉਂਕਿ ਛੋਟੇ ਹੁੰਦੇ ਦਾ ਮਾਂ ਪਿਓ ਚਲਾ ਗਿਆ ਵਿਚਾਰੇ ਦਾ, ਹਨਾ। ਚਲੋ ਜੀ, ਵਿਆਹ ਤੋਂ ਬਾਅਦ ਤੁਹਾਨੂੰ ਪਤਾ ਬੰਦੇ ਨੂੰ ਜੀਵਨ ਸਾਥੀ ਦਾ ਬਹੁਤ ਵੱਡਾ ਹੌਸਲਾ ਹੋ ਜਾਂਦਾ। ਉਸ ਤੋਂ ਬਾਅਦ ਬਾਈ ਦੇ ਘਰੇ ਇੱਕ ਪੁੱਤ ਜਨਮ ਲੈਂਦਾ। ਜਦੋਂ ਬਾਈ ਦਾ ਉਹ ਪੁੱਤ ਲਗਭਗ ਇੱਕ ਸਾਲ ਦੀ ਉਮਰ ਦਾ ਹੋ ਜਾਂਦਾ ਤਾਂ ਜਿਹੜੀ ਬਾਈ ਦੀ ਘਰਵਾਲੀ ਹੁੰਦੀ ਆ ਉਹਨੂੰ ਮਿਰਗੀ ਦੇ ਦੌਰੇ ਪੈਣ ਲੱਗ ਜਾਂਦੇ ਆ। ਡਾਕਟਰਾਂ ਨੇ ਜਦੋਂ ਇਹ ਗੱਲ ਕਲੀਅਰ ਕਰਤੀ ਵੀ ਹਾਂ ਇਹਨੂੰ ਮਿਰਗੀ ਦੇ ਦੌਰੇ ਪੈਂਦੇ ਆ, ਬਾਈ ਨੇ ਇਲਾਜ ਸ਼ੁਰੂ ਕਰਾ ਲਿਆ, ਦਵਾਈ ਚੱਲਣ ਲੱਗ ਗਈ। ਦਵਾਈ ਚੱਲਦਿਆਂ ਚੱਲਦਿਆਂ ਵੀ ਬਾਈ ਦੀ ਘਰ ਦੀ ਨੂੰ ਮਿਰਗੀ ਦੇ ਦੌਰੇ ਫਿਰ ਵੀ ਕਦੇ-ਕਦੇ ਵਿੱਚੋਂ ਪੈ ਜਾਂਦੇ ਸੀਗੇ। ਹੁਣ ਬਾਈ ਵਿਚਾਰਾ ਬਹੁਤ ਟੈਨਸ਼ਨ ਦੇ ਵਿੱਚ ਸੀਗਾ। ਬਾਈ ਨੂੰ ਐ ਸੀਗਾ ਯਾਰ ਮੈਂ ਤਾਂ ਨੌਕਰੀ ਤੇ ਵੀ ਜਾਣਾ ਹੁੰਦਾ, ਹਨਾ, ਘਰੇ ਮੇਰੀ ਇਕੱਲੀ ਘਰ ਵਾਲੀ ਹੁੰਦੀ ਆ, ਸਾਲ ਕੁ ਦਾ ਮੇਰਾ ਜਵਾਕ ਆ ਤੇ ਮੈਂ ਕੀ ਕਰਾਂ। ਫਿਰ ਬਾਈ ਨੇ ਕੀ ਕੀਤਾ, ਬਾਈ ਨੇ ਆਪਦੀ ਸੱਸ ਨੂੰ ਲਿਆ ਕੇ ਕੋਲ ਰੱਖ ਲਿਆ। ਬਾਈ ਨੂੰ ਐ ਸੀ ਚੱਲ ਫਿਰ ਵੀ ਆਸਰਾ ਹੁੰਦਾ ਬੰਦੇ ਨੂੰ, ਹਨਾ, ਵੀ ਰੱਬ ਨਾ ਕਰੇ ਮੈਂ ਨੌਕਰੀ ਤੇ ਹੋਵਾਂ, ਪਿੱਛੋਂ ਮੇਰੀ ਘਰ ਦੀ ਨੂੰ ਕਿਤੇ ਦੌਰਾ ਦੂਰਾ ਪੈ ਜੇ, ਮੇਰੀ ਸੱਸ ਸੰਭਾਲ ਤਾਂ ਲਊਗੀ, ਮੈਨੂੰ ਫੋਨ ਕਰਕੇ ਦੱਸ ਦੂਗੀ ਜਾਂ ਮੇਰੇ ਚਾਚੇ ਤਾਏ ਗਵਾਂਢ 'ਚ ਹੈਗੇ ਉਹਨਾਂ ਨੂੰ ਭੱਜ ਕੇ ਆਵਾਜ਼ ਮਾਰ ਲੂਗੀ, ਹਨਾ। ਚਲੋ ਜੀ, ਬਾਈ ਨੇ ਸੱਸ ਨੂੰ ਲਿਆ ਕੇ ਕੋਲ ਰੱਖ ਲਿਆ। ਹੁਣ ਸੱਸ ਦੇ ਵੀ ਪਿੱਛੇ ਪੋਤੀਆਂ ਪੋਤੇ ਹੈਗੇ ਸੀਗੇ। ਸੱਸ ਨੇ ਦੋ ਚਾਰ ਦਿਨ ਰਿਹਾ ਕਰਨਾ ਹਫ਼ਤੇ ਚੋਂ ਤੇ ਸ਼ਨੀਵਾਰ ਬਾਈ ਨੂੰ ਕਿਹਾ ਕਰਨਾ ਮੈਨੂੰ ਛੱਡ ਕੇ ਆ, ਮੈਨੂੰ ਤਾਂ ਮੇਰੇ ਪੋਤੀਆਂ ਪੋਤਿਆਂ ਦੀ ਬਾਹਲੀ ਯਾਦ ਆਉਂਦੀ ਹੈ। ਬਾਈ ਵਿਚਾਰੇ ਨੇ ਨੌਕਰੀ ਤੋਂ ਆ ਕੇ ਸ਼ਨੀਵਾਰ ਸ਼ਾਮ ਨੂੰ ਸੱਸ ਨੂੰ ਆਪਦੇ ਸਹੁਰਿਆਂ ਤੇ ਛੱਡ ਆਇਆ ਕਰਨਾ, ਕਿਉਂਕਿ ਸਹੁਰੇ ਬਾਈ ਦੇ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਹੈਗੇ ਸੀਗੇ। ਸੋਮਵਾਰ ਤੜਕੇ ਫੇਰ ਬਾਈ ਨੇ ਜਾਇਆ ਕਰਨਾ, ਸੱਸ ਨੂੰ ਲੈ ਕੇ ਆਇਆ ਕਰਨਾ, ਸੱਸ ਨੂੰ ਘਰੇ ਛੱਡ ਕੇ ਫਿਰ ਡਿਊਟੀ ਜਾਇਆ ਕਰਨਾ। ਇਸ ਤਰ੍ਹਾਂ ਕਰਦਿਆਂ ਕਰਾਉਂਦਿਆਂ ਸਾਲ ਦਾ ਸਮਾਂ ਲੰਘ ਜਾਂਦਾ। ਹੁਣ ਬਾਈ ਵੀ ਬਹੁਤ ਦੁਖੀ ਸੀਗਾ ਕਿਉਂਕਿ ਸਿਆਲਾਂ ਦੇ ਵਿੱਚ ਤੁਹਾਨੂੰ ਪਤਾ ਧੁੰਦ ਬਹੁਤ ਹੁੰਦੀ ਆ। ਸ਼ਾਮ ਨੂੰ ਸੱਸ ਨੂੰ ਸ਼ਨੀਵਾਰ ਛੱਡ ਕੇ ਆਇਆ ਕਰਨਾ, ਸੋਮਵਾਰ ਤੜਕੇ ਲੈ ਕੇ ਆਇਆ ਕਰਨਾ। ਜਿਹੜੀ ਹੁਣ ਸੱਸ ਸੀਗੀ ਉਹਦੇ ਵੀ ਹੁਣ ਘਰੇ ਪੋਤੀ ਪੋਤੇ ਸੀਗੇ, ਉਹ ਵੀ ਆਖਿਆ ਕਰੇ ਭਾਈ ਹੁਣ ਸਾਲ ਤਾਂ ਹੁਣ ਮੈਂ ਔਖਾ ਸੌਖਾ ਟਪਾਤਾ, ਹੁਣ ਮੈਥੋਂ ਤਾਂ ਰਿਹਾ ਨਹੀਂ ਜਾਂਦਾ, ਕਿਉਂਕਿ ਤੁਹਾਨੂੰ ਪਤਾ ਆਪਦਾ ਘਰ ਆਪਦਾ ਘਰ ਹੀ ਹੁੰਦਾ। ਚਲੋ ਜੀ, ਸੱਸ ਵੀ ਹੱਥ ਖੜ੍ਹੇ ਕਰ ਗਈ। ਹੁਣ ਬਾਈ ਵਿਚਾਰਾ ਹੋਰ ਟੈਨਸ਼ਨ 'ਚ ਪੈ ਗਿਆ ਵੀ ਮੈਂ ਕਰਾਂ ਤਾਂ ਕੀ ਕਰਾਂ, ਵੀ ਮੇਰੇ ਕੋਲੇ ਇੱਕੋ ਨੌਕਰੀ ਹੈ, ਨੌਕਰੀ ਨਾਲ ਮੇਰਾ ਘਰ ਚੱਲਦਾ, ਨੌਕਰੀ ਮੈਂ ਛੱਡ ਨਹੀਂ ਸਕਦਾ, ਤੇ ਮੈਂ ਹੁਣ ਆਪਣੀ ਘਰ ਵਾਲੀ ਕੋਲੇ ਕਿਹਨੂੰ ਛੱਡਿਆ ਕਰਾਂ, ਕੌਣ ਮੇਰੀ ਘਰ ਵਾਲੀ ਦਾ ਧਿਆਨ ਰੱਖਿਆ ਕਰੇ। ਚਲੋ ਜੀ, ਬਾਈ ਦਾ ਇੱਕ ਮਿੱਤਰ ਸੀਗਾ ਨਾਲ ਦੇ ਪਿੰਡ ਦਾ, ਜਿਹੜਾ ਕਿ ਬਾਈ ਦੇ ਨਾਲ ਹੀ ਨੌਕਰੀ ਕਰਦਾ ਸੀਗਾ, ਬਹੁਤ ਜ਼ਿਆਦਾ ਗੂੜ੍ਹੀ ਸੱਜਣਤਾਈ ਸੀ, ਬਹੁਤ ਗੂੜ੍ਹੀ ਯਾਰੀ ਸੀ। ਬਾਈ ਨੇ ਆਪਦੇ ਘਰ ਦਾ ਸਾਰਾ ਦੁੱਖ ਉਸ ਨਾਲ ਸ਼ੇਅਰ ਕੀਤਾ ਵੀ ਬਾਈ ਯਾਰ ਇਸ ਤਰ੍ਹਾਂ ਕਰਕੇ ਆਹ ਸਿਆਪਾ ਪੈ ਗਿਆ ਵੀ ਮੇਰੀ ਘਰ ਦੀ ਨੂੰ ਪੈਂਦੇ ਆ ਮਿਰਗੀ ਦੇ ਦੌਰੇ, ਦੋ ਕੁ ਸਾਲਾਂ ਦਾ ਮੇਰਾ ਮੁੰਡਾ ਹੋ ਗਿਆ, ਹੁਣ ਮੈਂ ਨੌਕਰੀ ਤੇ ਆ ਜਾਂਦਾ, ਮੇਰੀ ਸੱਸ ਕੋਲ ਹੁੰਦੀ ਸੀ, ਸੱਸ ਵੀ ਹੁਣ ਹੱਥ ਖੜ੍ਹੇ ਕਰ ਗਈ, ਹੁਣ ਮੈਂ ਕਰਾਂ ਤੇ ਕੀ ਕਰਾਂ, ਮੈਂ ਹੁਣ ਨੌਕਰੀ ਤੇ ਹੁਣ ਜੇ ਪਿੱਛੋਂ ਮੇਰੀ ਘਰ ਵਾਲੀ ਨੂੰ ਮਿਰਗੀ ਦਾ ਦੌਰਾ ਪੈ ਜੇ, ਰੱਬ ਨਾ ਕਰੇ ਮੇਰਾ ਮੁੰਡਾ ਕਿਸੇ ਪਾਣੀ ਵਾਲੇ ਟੱਬ 'ਚ ਡੁੱਬ ਕੇ ਮਰ ਜੇ ਜਾਂ ਕਿਸੇ ਕਰੰਟ ਨੂੰ ਹੱਥ ਲਾ ਲੇ, ਕਿਸੇ ਗਰਮ ਚੀਜ਼ ਨੂੰ ਹੱਥ ਲਾ ਲੇ, ਕਿਹਦਾ ਕਿਹਦਾ ਕੀ ਬਣ ਜੇ ਘਰੇ। ਤਾਂ ਬਾਈ ਦਾ ਉਹ ਮਿੱਤਰ ਬਾਈ ਨੂੰ ਸਲਾਹ ਦਿੰਦਾ, ਯਾਰ ਤੂੰ ਘਰੇ ਆਪਦੇ ਸੀਸੀਟੀਵੀ ਕੈਮਰੇ ਲਵਾ ਲਾ, ਤੂੰ ਆਪਦੇ ਬੈੱਡਰੂਮ 'ਚ ਵੀ ਕੈਮਰਾ ਲਵਾ ਦੇ, ਲੌਬੀ 'ਚ ਵੀ ਕੈਮਰਾ ਲਵਾ ਦੇ, ਕਿਚਨ 'ਚ ਵੀ ਕੈਮਰਾ ਲਵਾ ਦੇ, ਵੱਡੇ ਗੇਟ ਕੋਲ ਵੀ ਕੈਮਰਾ ਲਵਾ ਦੇ ਤੇ ਉਹ ਕੈਮਰੇ ਦੇ ਫੋਨ ਨਾਲ ਅਟੈਚ ਕਰ ਲਾ ਤੇ ਦਸ ਪੰਦਰਾਂ ਮਿੰਟਾਂ ਬਾਅਦ ਆਪਦੇ ਕੈਮਰੇ ਖੋਲ ਕੇ ਵੇਂਹਦਾ ਰਹੀਂ ਵੀ ਘਰੇ ਸਾਰੀ ਸੁੱਖ ਸਾਂਦ ਆ। ਹੁਣ ਬਾਈ ਦੇ ਦਿਮਾਗ 'ਚੋਂ ਗੱਲ ਵੱਜਦੀ ਹੈ, ਬਾਈ ਕਹਿੰਦਾ ਯਾਰ ਗੱਲ ਤਾਂ ਸਹੀ ਆ। ਬਾਈ ਨੇ ਸੋਚਿਆ ਚੱਲ ਮੈਂ ਕੈਮਰੇ ਲਵਾ ਲੈਂਦਾ, ਨਾਲ ਮੇਰੇ ਚਾਚੇ ਤਾਇਆਂ ਦੇ ਘਰ ਹੈਗੇ ਆ, ਵੀ ਰੱਬ ਨਾ ਕਰੇ ਜੇ ਮੇਰੀ ਘਰ ਵਾਲੇ ਨੂੰ ਮਿਰਗੀ ਦਾ ਦੌਰਾ ਪੈ ਵੀ ਜਾਂਦਾ ਤਾਂ ਮੈਂ ਕੈਮਰੇ ਵਿੱਚੋਂ ਦੇਖ ਕੇ ਭੱਜ ਕੇ ਆਪਦੇ ਚਾਚੇ ਤਾਇਆਂ ਨੂੰ ਫੋਨ ਤਾਂ ਕਰ ਦੂੰਗਾ, ਉਹ ਆ ਕੇ ਸੰਭਾਲ ਤਾਂ ਲੈਣਗੇ ਮੌਕਾ। ਬਾਈ ਕਹਿੰਦਾ ਹੁਣ ਕੈਮਰੇ ਕਿੱਥੋਂ ਲਵਾਈਏ? ਤਾਂ ਬਾਈ ਦਾ ਉਹ ਸੱਜਣ ਕਹਿੰਦਾ ਵੀ ਬਾਈ ਮੇਰੇ ਹੀ ਭੂਆ ਦਾ ਮੁੰਡਾ ਕੈਮਰਿਆਂ ਦਾ ਕੰਮ ਕਰਦਾ, ਨਾਲੇ ਦੋ ਰੁਪਈਏ ਸਸਤਾ ਕੰਮ ਸਰਜੂ ਆਪਣਾ, ਆਪਾਂ ਉਹ ਤੋਂ ਕੈਮਰੇ ਲਵਾ ਲੈਂਦੇ ਆ। ਬਾਈ ਨੇ ਉੱਥੇ ਬੈਠਿਆਂ ਬੈਠਿਆਂ ਕਹਿਤਾ, ਯਾਰ ਆਪਦੀ ਭੂਆ ਦੇ ਮੁੰਡੇ ਨੂੰ ਫੋਨ ਕਰ ਤੇ ਉਹਨੂੰ ਕਹਿ ਦੇ ਵੀ ਐਤਵਾਰ ਕੈਮਰੇ ਆ ਕੇ ਲਾ ਜੇ, ਐਤਵਾਰ ਛੁੱਟੀ ਹੁੰਦੀ ਹੈ। ਚਲੋ ਜੀ, ਦਿਨ ਆ ਜਾਂਦਾ ਐਤਵਾਰ ਦਾ। ਜਿਹੜਾ ਬਾਈ ਦਾ ਉਹ ਸੱਜਣ ਹੁੰਦਾ, ਬਾਈ ਨਾਲ ਜਿਹੜਾ ਨੌਕਰੀ ਕਰਦਾ ਹੁੰਦਾ, ਉਹ ਆਪਦੀ ਭੂਆ ਦੇ ਪੁੱਤ ਨੂੰ ਨਾਲ ਲੈ ਕੇ ਕੈਮਰੇ ਕੂਮਰੇ ਸਾਰਾ ਤਾਮਾ ਜਾਮਾ ਲੈ ਕੇ ਬਾਈ ਦੇ ਘਰੇ ਆ ਜਾਂਦੇ ਆ। ਘਰੇ ਆ ਕੇ ਸਾਰੇ ਕੈਮਰੇ ਫਿੱਟ ਹੋ ਜਾਂਦੇ ਆ। ਬਾਈ ਦੇ ਬੈੱਡਰੂਮ 'ਚ ਕੈਮਰਾ ਲੱਗ ਜਾਂਦਾ, ਕਿਚਨ 'ਚ ਲੱਗ ਜਾਂਦਾ, ਲੌਬੀ 'ਚ ਲੱਗ ਜਾਂਦਾ, ਵੱਡੇ ਗੇਟ ਕੋਲ ਲੱਗ ਜਾਂਦਾ, ਸਾਰੇ ਪਾਸੇ ਕੈਮਰੇ ਲੱਗ ਜਾਂਦੇ ਆ। ਫਿਰ ਜਿਹੜਾ ਬਾਈ ਦਾ ਉਹ ਸੱਜਣ ਹੁੰਦਾ, ਉਹ ਬਾਈ ਨੂੰ ਕੈਮਰੇ ਫੋਨ ਨਾਲ ਅਟੈਚ ਕਰਕੇ ਦਿੰਦਾ। ਸਾਰੀ A to Z setting ਉਹ ਕੈਮਰਿਆਂ ਦੀ ਬਾਈ ਨੂੰ ਫੋਨ ਦੇ ਵਿੱਚ ਕਰ ਦਿੰਦਾ। ਚਲੋ ਜੀ, ਹੁਣ ਬਾਈ ਵਿਚਾਰਾ ਬੇਫਿਕਰ ਹੋ ਕੇ ਨੌਕਰੀ ਜਾਇਆ ਕਰੇ, ਨੌਕਰੀ ਜਾ ਕੇ ਕੈਮਰੇ ਖੋਲ ਕੇ ਪੰਦਰਾਂ ਵੀਹ ਮਿੰਟਾਂ ਬਾਅਦ ਦੇਖ ਲਿਆ ਕਰੇ, ਕਿਉਂਕਿ ਆਮ ਬੰਦਾ ਵੀ ਪੰਦਰਾਂ ਵੀਹ ਮਿੰਟਾਂ ਬਾਅਦ ਆਪਦੇ ਫੋਨ ਫਰੋਲ ਹੀ ਲੈਂਦਾ ਹਨਾ। ਪੰਦਰਾਂ ਵੀਹ ਮਿੰਟਾਂ ਬਾਅਦ ਫੋਨ ਫਰੋਲ ਕੇ ਦੇਖ ਲਿਆ ਕਰੇ ਕਿ ਹਾਂ ਮੇਰੀ ਘਰ ਵਾਲੀ ਵਧੀਆ ਬੈੱਡ ਤੇ ਸੁੱਤੀ ਪਈ ਆ, ਜਾਂ ਕੋਈ ਕੰਮ ਕਰ ਕਿਚਨ 'ਚ ਕਰ ਰਹੀ ਹੈ, ਜਾਂ ਬੱਚੇ ਨੂੰ ਖਿਡਾ ਰਹੀ ਆ। ਬਾਈ ਨੂੰ ਐਸੀ ਯਾਰ ਜ਼ਿੰਦਗੀ ਸੌਖੀ ਹੋ ਗਈ। ਇਸ ਤਰ੍ਹਾਂ ਕਰਦਿਆਂ ਦੋ ਤਿੰਨ ਮਹੀਨੇ ਲੰਘਦੇ ਆ, ਤਾਂ ਦੋ ਤਿੰਨ ਮਹੀਨਿਆਂ ਬਾਅਦ ਕੀ ਹੁੰਦਾ ਕਿ ਬਾਈ ਇੱਕ ਦਿਨ ਆਪਦਾ ਫੋਨ ਚਾਰਜਿੰਗ ਉੱਪਰ ਲਗਾ ਕੇ ਆਪਦੇ ਉਸੇ ਮਿੱਤਰ ਕੋਲੇ ਰੱਖ ਕੇ ਬਾਹਰ ਕੰਮ ਚਲਾ ਜਾਂਦਾ ਕਿਤੇ ਡਿਊਟੀ ਦੇ ਟਾਈਮ। ਹੁਣ ਜਿਹੜਾ ਬਾਈ ਦਾ ਉਹ ਮਿੱਤਰ ਹੁੰਦਾ, ਉਹ ਬਾਈ ਦਾ ਫੋਨ ਫੜ ਕੇ ਪਾਸਵਰਡ ਖੋਲ ਲੈਂਦਾ। ਉਹਨੂੰ ਪਾਸਵਰਡ ਦਾ ਤਾਂ ਪਤਾ ਸੀਗਾ ਕਿਉਂਕਿ ਉਹਨੇ ਬਾਈ ਨੂੰ ਕੈਮਰਿਆਂ ਦੀ ਸਾਰੀ ਸੈਟਿੰਗ ਕਰਕੇ ਦਿੱਤੀ ਸੀ ਬਾਈ ਦੇ ਫੋਨ ਦੇ ਵਿੱਚ। ਤੇ ਆਪਾਂ ਵੈਸੇ ਵੀ ਸੱਜਣ ਮਿੱਤਰ ਨੂੰ ਦੱਸ ਹੀ ਦਿੰਦੇ ਵੀ ਹਾਂ ਯਾਰ ਆਹ ਪਾਸਵਰਡ ਆ, ਤੂੰ ਖੋਲ ਕੇ ਸੈਟਿੰਗ ਕਰ ਦੇ, ਵੀ ਵਾਰ-ਵਾਰ ਫਿਰ ਅਗਲਾ ਪਾਸਵਰਡ ਪੁੱਛਦਾ ਰਹਿੰਦਾ। ਤਾਂ ਬਾਈ ਦੇ ਉਸ ਮਿੱਤਰ ਨੇ ਬਾਈ ਦੇ ਘਰ ਦੇ ਕੈਮਰੇ ਖੋਲ ਲਏ। ਜਦੋਂ ਬਾਈ ਦੇ ਘਰ ਦੇ ਕੈਮਰੇ ਖੋਲ ਲੈਂਦਾ ਤਾਂ ਬਾਈ ਦੀ ਘਰ ਵਾਲੀ ਅਚਾਨਕ ਬਾਥਰੂਮ ਦੇ ਵਿੱਚੋਂ ਨਹਾ ਕੇ ਬਿਨਾਂ ਕੱਪੜਿਆਂ ਤੋਂ ਬੈੱਡਰੂਮ ਦੇ ਵਿੱਚ ਆ ਕੇ ਬਹਿ ਕੇ ਕੱਪੜੇ ਪਾਉਣ ਲੱਗ ਜਾਂਦੀ ਹੈ, ਕਿਉਂਕਿ ਬਾਈ ਦੀ ਘਰਵਾਲੀ ਦੀ ਇੱਕ ਲੱਤ ਘੱਟ ਕੰਮ ਕਰਦੀ ਸੀ, ਉਹ ਬਾਥਰੂਮ 'ਚ ਖੜ ਕੇ ਕੱਪੜੇ ਨਹੀਂ ਸੀ ਪਾ ਸਕਦੀ। ਇਸ ਕਰਕੇ ਵਿਚਾਰੀ ਉਹ ਨਹਾ ਕੇ ਆ ਕੇ ਆਪਣੇ ਬੈੱਡਰੂਮ 'ਚ ਬਹਿ ਕੇ ਕੱਪੜੇ ਪਾਉਂਦੀ ਹੁੰਦੀ ਸੀਗੀ। ਜਦੋਂ ਹੁਣ ਬਾਈ ਦੀ ਘਰਵਾਲੀ ਬਾਥਰੂਮ ਦੇ ਵਿੱਚੋਂ ਬਿਨਾਂ ਕੱਪੜਿਆਂ ਤੋਂ ਬੈੱਡਰੂਮ ਵੱਲ ਤੁਰੀ ਤਾਂ ਇਸ ਬੰਦੇ ਨੇ ਕੀ ਕੀਤਾ, ਇਹਨੇ ਆਪਦੇ ਮੋਬਾਈਲ ਦਾ ਕੈਮਰਾ ਖੋਲ ਕੇ ਵੀਡੀਓ ਬਣਾ ਲਈ। ਉਹ ਵੀਡੀਓ ਤੀਹ ਪੈਂਤੀ ਸੈਕਿੰਡ ਦੀ ਉਹ ਵੀਡੀਓ ਬਣ ਗਈ। ਚਲੋ ਜੀ, ਉਸ ਤੋਂ ਬਾਅਦ ਉਸ ਬੰਦੇ ਨੇ ਮੋਬਾਈਲ ਉੱਥੇ ਹੀ ਰੱਖਤਾ। ਬਾਈ ਨੇ ਵਿਚਾਰੇ ਨੇ ਆ ਕੇ ਉਹਦਾ ਮੋਬਾਈਲ ਚੱਕਿਆ, ਟੈਨਸ਼ਨ ਫਰੀ ਸੀ। ਬਾਈ ਦੇ ਹੁਣ ਚਿੱਤ ਖਿਆਲ 'ਚ ਵੀ ਹੈ ਨਹੀਂ ਸੀ ਮੇਰੇ ਨਾਲ ਆਹ ਕੁਝ ਬਣ ਸਕਦਾ। ਜਦੋਂ ਹੁਣ ਬਾਈ ਸ਼ਾਮ ਨੂੰ ਡਿਊਟੀ ਤੋਂ ਘਰੇ ਆਉਂਦਾ ਤਾਂ ਬਾਈ ਦੀ ਇੰਸਟਾਗ੍ਰਾਮ ਦੇ ਉੱਪਰ ਇੱਕ ਨਵੀਂ ਆਈਡੀ ਤੋਂ ਮੈਸੇਜ ਆਉਂਦਾ ਕਿ ਬਾਈ ਅਸੀਂ ਤੇਰੀ ਘਰ ਵਾਲੀ ਦੀ ਵੀਡੀਓ ਵਾਇਰਲ ਕਰ ਦਾਂਗੇ, ਨਹੀਂ ਤਾਂ ਸਾਨੂੰ ਪੰਜ ਲੱਖ ਰੁਪਈਆ ਦੇ ਦੇ। ਹੁਣ ਬਾਈ ਵਿਚਾਰਾ ਛੱਛੋ ਪੰਜੇ 'ਚ ਪੈ ਜਾਂਦਾ ਵੀ ਯਾਰ ਮੇਰੀ ਘਰ ਵਾਲੀ ਤਾਂ ਸਾਊ ਬਹੁਤ ਆ, ਸ਼ਰੀਫ ਬਹੁਤ ਆ, ਇੱਕ ਵਿਚਾਰੀ ਹੈਂਡੀਕੈਪ ਆ, ਉੱਤੋਂ ਮਿਰਗੀ ਦੌਰੇ ਪੈਂਦੇ, ਉਹ ਤਾਂ ਪਹਿਲਾਂ ਹੀ ਰੱਬ ਦੀ ਮਾਰੀ ਆ, ਉਹਨੇ ਗਲਤ ਕੰਮ ਕਿਸੇ ਨਾਲ ਕੀ ਕਰਨਾ। ਤਾਂ ਬਾਈ ਉਸ ਬੰਦੇ ਨੂੰ ਕਹਿੰਦਾ ਵੀ ਯਾਰ ਤੇਰੇ ਕੋਲੇ ਕਿਹੜੀ ਵੀਡੀਓ, ਪਹਿਲਾਂ ਮੈਨੂੰ ਵੀਡੀਓ ਤਾਂ ਦਿਖਾ। ਬਾਈ ਜੀ ਉਹ ਵੀਡੀਓ ਭੇਜ ਦਿੰਦੇ ਆ। ਜਦੋਂ ਹੁਣ ਬਾਈ ਵੀਡੀਓ ਦੇਖਦਾ ਕਿ ਘਰ ਵਾਲੀ ਬਿਨਾਂ ਕੱਪੜਿਆਂ ਤੋਂ ਆ ਕੇ ਬੈਡਰੂਮ 'ਚ ਕੱਪੜੇ ਪਾਉਣ ਲੱਗ ਗਈ, ਬਾਈ ਦੇ ਹੁਣ ਹੋਸ਼ ਉੱਡ ਜਾਂਦੇ ਆ। ਬਾਈ ਨੂੰ ਇਸ ਗੱਲ ਦਾ ਤਾਂ ਪਤਾ ਹੀ ਸੀਗਾ ਕਿ ਹਾਂ ਮੇਰੀ ਘਰ ਵਾਲੀ ਇਸ ਤਰ੍ਹਾਂ ਕੱਪੜੇ ਪਾਉਂਦੀ ਹੈ, ਕਿਉਂਕਿ ਇੱਕ ਲੱਤ ਤੋਂ ਅਪਾਹਜ ਆ, ਉਹਦੇ ਕੋਲ ਇਸ ਤਰ੍ਹਾਂ ਕੱਪੜੇ ਖੜ ਕੇ ਪਾਏ ਨਹੀਂ ਜਾਂਦੇ। ਪਰ ਬਾਈ ਨੂੰ ਐ ਹੋ ਜਾਂਦਾ ਵੀ ਯਾਰ ਮੇਰੇ ਘਰ ਦੀ ਇੱਜ਼ਤ ਆ, ਮੇਰੀ ਘਰ ਵਾਲੀ ਆ, ਬਿਨਾਂ ਕੱਪੜਿਆਂ ਤੋਂ ਜੇ ਵੀਡੀਓ ਵਾਇਰਲ ਹੋ ਗਈ ਮੇਰੇ ਪੱਲੇ ਕੀ ਰਹਿ ਜੂ। ਚਲੋ ਜੀ ਬਾਈ ਉਹਨਾਂ ਨੂੰ ਕਹਿੰਦਾ ਮੈਂ ਬਹਿ ਕੇ ਗੱਲ ਕਰ ਲੈਂਦੇ ਆ। ਤਾਂ ਉਹ ਬੰਦੇ ਇੰਸਟਾਗ੍ਰਾਮ ਦੇ ਉੱਪਰ ਹੀ ਮੈਸੇਜ ਭੇਜਦੇ ਵੀ ਬਹਿ ਕੇ ਅਸੀਂ ਕੋਈ ਗੱਲ ਨਹੀਂ ਕਰਨੀ, ਤੂੰ ਦੱਸ ਪੰਜ ਲੱਖ ਰੁਪਈਆ ਕਦੋਂ ਦੇਣਾ, ਤੇਰੇ ਕੋਲ ਦੋ ਤਿੰਨ ਦਿਨਾਂ ਦਾ ਟਾਈਮ ਆ, ਉਸ ਤੋਂ ਬਾਅਦ ਅਸੀਂ ਨਹੀਂ ਵੀਡੀਓ ਵਾਇਰਲ ਕਰਾਂਗੇ। ਚਲੋ ਜੀ ਬਾਈ ਉਹ ਚੈਟ ਵਿੱਚ ਹੀ ਛੱਡਦਾ ਤੇ ਬਾਈ ਨਾਲ ਦੀ ਨਾਲ ਆਪਦੇ ਉਸ ਮਿੱਤਰ ਨੂੰ ਫੋਨ ਲਾ ਲੈਂਦਾ ਜਿਹਨੇ ਕੈਮਰੇ ਲਵਾਏ ਸੀਗੇ, ਜਿਹੜਾ ਬਾਈ ਨਾਲ ਡਿਊਟੀ ਕਰਦਾ ਸੀਗਾ। ਬਾਈ ਫੋਨ ਲਾ ਕੇ ਕਹਿੰਦਾ ਯਾਰ ਮੇਰੇ ਘਰ ਦੇ ਕੈਮਰੇ ਦੀ ਵੀਡੀਓ ਵਾਇਰਲ ਹੋ ਗਈ, ਕਿੱਦਾਂ ਹੋ ਸਕਦਾ, ਭੂਆ ਦੇ ਮੁੰਡੇ ਨੂੰ ਪੁੱਛ, ਤੇ ਨਾਲੇ ਉਹ ਬੰਦੇ ਮੈਨੂੰ ਧਮਕੀ ਦਿੰਦੇ ਆ ਵੀ ਸਾਨੂੰ ਪੰਜ ਲੱਖ ਰੁਪਈਆ ਦੇ, ਨਹੀਂ ਤੇ ਅਸੀਂ ਵੀਡੀਓ ਵਾਇਰਲ ਕਰਾਂਗੇ। ਅੱਗੋਂ ਹੁਣ ਬਾਈ ਦਾ ਉਹ ਮਿੱਤਰ ਦੇਖੋ ਬਾਈ ਨੂੰ ਕੀ ਕਹਿੰਦਾ। ਬਾਈ ਦਾ ਕੋਈ ਮਿੱਤਰ ਉਹ ਕਹਿੰਦਾ ਵੀ ਹਾਂ ਘਰ ਦੇ ਕੈਮਰੇ ਦੀ ਵੀਡੀਓ ਕਈ ਵਾਰ ਲੀਕ ਹੋ ਜਾਂਦੀ ਨੇ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਤੇ ਤੂੰ ਐਂ ਕਰੀਂ, ਤੂੰ ਪੁਲਿਸ ਪਲਸ ਕੋਲ ਨਾ ਜਾਈਂ, ਤੂੰ ਸਾਈਬਰ ਸੈੱਲ ਵਾਲਿਆਂ ਕੋਲੇ ਨਾ ਜਾਈਂ, ਤੂੰ ਪੈਸੇ ਥੋੜ੍ਹੇ ਬਾਹਲੇ ਦੇ ਲੈ ਕੇ ਰੌਲਾ ਨਿਬੇੜ ਲਾ, ਜੇ ਕਿਤੇ ਵੀਡੀਓ ਵਾਇਰਲ ਹੋ ਗਈ ਤੂੰ ਕਿਤੇ ਮੂੰਹ ਵਿਖਾਉਣ ਜੋਗੀ ਨਹੀਂ ਰਹਿਣਾ, ਤੂੰ ਕਿਸੇ ਕੋਲੇ ਗੱਲ ਨਾ ਕਰੀਂ, ਪੁਲਿਸ ਕੋਲ ਨਾ ਜਾਈਂ, ਕੰਮ ਵੱਧ ਜਾਊਗਾ। ਹੁਣ ਬਾਈ ਦੇ ਦਿਮਾਗ 'ਚ ਉਹ ਗੱਲ ਘਰ ਕਰ ਗਈ ਵੀ ਹਾਂ ਯਾਰ ਮੇਰੇ ਮਿੱਤਰ ਨੇ ਸਮਝਾਇਆ ਵੀ ਜੇ ਮੈਂ ਪੁਲਿਸ ਕੋਲੇ ਗਿਆ ਤੇ ਬੰਦੇ ਨੇ ਜੇ ਗੁੱਸੇ ਨਾਲ ਵੀਡੀਓ ਵਾਇਰਲ ਕਰਤੀ ਮੈਂ ਤਾਂ ਮੂੰਹ ਵਿਖਾਉਣ ਜੋਗੇ ਨਹੀਂ ਕਿਸੇ ਨੂੰ ਰਹਿਣਾ। ਹੁਣ ਬਾਈ ਵਿਚਾਰਾ ਨਾ ਤਾਂ ਪੁਲਿਸ ਕੋਲੇ ਜਾਣ ਜੋਗਾ, ਨਾ ਸਾਈਬਰ ਸੈੱਲ ਵਾਲਿਆਂ ਕੋਲੇ ਜਾਣ ਜੋਗਾ, ਨਾ ਆਪਦੀ ਘਰ ਦੀ ਕੋਲੇ ਕੋਈ ਗੱਲ ਕਰੇ। ਉਹਨੂੰ ਐ ਸੀ ਵੀ ਘਰ ਦੇ ਲਈ ਟੈਨਸ਼ਨ ਲੈ ਜੂ, ਉਹਨੂੰ ਪਹਿਲਾਂ ਮਿਰਗੀ ਦੇ ਦੌਰੇ ਪੈਂਦੇ ਆ। ਬਾਈ ਵਿਚਾਰੇ ਦਾ ਤਿੰਨਾਂ ਚਾਰਾਂ ਦਿਨਾਂ 'ਚ ਬਹੁਤ ਬੁਰਾ ਹਾਲ ਹੋ ਗਿਆ, ਨਾ ਰਾਤ ਨੂੰ ਨੀਂਦ ਆਵੇ, ਡਿਊਟੀ ਜਾਵੇ ਉੱਥੇ ਵੀ ਚੁੱਪ ਕਰਕੇ ਬੈਠਾ ਰਿਹਾ ਕਰੇ। ਉਹਨਾਂ ਦਿਨਾਂ ਦੇ ਵਿੱਚ ਬਾਈ ਦਾ ਸਾਲਾ ਬਾਈ ਕੋਲੇ ਆ ਜਾਂਦਾ। ਬਾਈ ਦਾ ਸਾਲਾ ਜਦੋਂ ਆ ਕੇ ਬਾਈ ਦੇ ਹਾਲਾਤ ਵੇਂਹਦਾ ਤੇ ਉਹ ਬਾਈ ਨੂੰ ਪੁੱਛਦਾ ਵੀ ਤੁਹਾਨੂੰ ਕੀ ਹੋਇਆ ਹਨਾ, ਵੀ ਬਾਈ ਤੁਸੀਂ ਰਾਤ ਨੂੰ ਨਹੀਂ ਸੌਂਦੇ ਆ, ਤੁਰੇ ਫਿਰਦੇ ਹੋ ਵਿਹੜੇ 'ਚ, ਟੈਨਸ਼ਨ ਕਿਹੜੀ ਗੱਲ ਦੀ ਦੱਸੋ ਪਹਿਲਾਂ ਮੈਨੂੰ। ਜਦੋਂ ਸਾਲਾ ਇੰਨੀ ਗੱਲ ਪੁੱਛਦਾ ਤਾਂ ਬਾਈ ਆਪਦੇ ਸਾਲੇ ਨੂੰ ਘਰੋਂ ਬਾਹਰ ਲੈ ਜਾ ਕੇ ਸਾਰੀ ਗੱਲ ਦੱਸਦਾ ਵੀ ਇਸ ਤਰ੍ਹਾਂ ਕਰਕੇ ਯਾਰ ਇਹ ਤੇਰੀ ਭੈਣ ਦੀ ਵੀਡੀਓ ਲੀਕ ਹੋ ਗਈ ਆ ਕੈਮਰੇ ਦੀ। ਉਹ ਆਪਦੇ ਸਾਲੇ ਨੂੰ ਵੀਡੀਓ ਵੀ ਵਿਖਾ ਦਿੰਦਾ ਤੇ ਉਹ ਬੰਦੇ ਹੁਣ ਪੰਜ ਲੱਖ ਰੁਪਈਆ ਮੰਗਦੇ ਆ ਤੇ ਮੈਂ ਡਰਦਾ ਨਾ ਤਾਂ ਪੁਲਿਸ ਕੋਲੇ ਜਾਣਾ ਨਾ ਸਾਈਬਰ ਸੈੱਲ ਵਾਲਿਆਂ ਕੋਲੇ ਜਾਣਾ, ਵੀ ਜੇ ਉਹਨੇ ਗੁੱਸੇ ਜਾ ਕੇ ਬੰਦੇ ਨੇ ਵੀਡੀਓ ਵਾਇਰਲ ਕਰਤੀ ਆਪਾਂ ਕੀ ਕਰਾਂਗੇ। ਤਾਂ ਜਿਹੜਾ ਬਾਈ ਦਾ ਸਾਲਾ ਹੁੰਦਾ ਉਹ ਕਹਿੰਦਾ ਵੀ ਆਪਾਂ ਸਾਈਬਰ ਸੈੱਲ ਕੋਲੇ ਚੱਲਦੇ ਆਂ। ਬਾਈ ਨਹੀਂ ਮੰਨਦਾ, ਪਰ ਬਾਈ ਦਾ ਸਾਲਾ ਧੱਕੇ ਨਾਲ ਬਾਈ ਨੂੰ ਮੋਟਰਸਾਈਕਲ ਵਿੱਚ ਬਿਠਾ ਕੇ ਸਾਈਬਰ ਸੈੱਲ ਵਾਲਿਆਂ ਕੋਲੇ ਚਲੇ ਜਾਂਦੇ ਆ। ਉੱਥੇ ਜਾ ਕੇ ਉਹ ਆਈਡੀ ਲਿਖਾ ਦਿੰਦੇ ਆ, ਸਾਈਬਰ ਸੈੱਲ ਕੋਲ ਰਿਪੋਰਟ ਲਿਖਾ ਦਿੰਦੇ ਆ ਵੀ ਸਾਨੂੰ ਇੱਥੋਂ ਧਮਕੀਆਂ ਆਉਂਦੀਆਂ ਨੇ ਤੇ ਸਾਡੀ ਆਹ ਵਾਲੀ ਵੀਡੀਓ ਆ, ਇਹ ਬੰਦਾ ਧਮਕੀ ਦਿੰਦਾ ਕਿ ਅਸੀਂ ਵਾਇਰਲ ਕਰ ਦਿਆਂਗੇ। ਚਲੋ ਜੀ ਉਹ ਰਿਪੋਰਟ ਦਰਜ ਕਰ ਲੈਂਦੇ ਆ। ਉਸ ਤੋਂ ਬਾਅਦ ਬਾਈ ਹੋਰੀ ਉੱਥੋਂ ਵਾਪਸ ਮੁੜ ਪੈਂਦੇ ਆ। ਜਦੋਂ ਬਾਈ ਹੋਰੀ ਅੱਧੇ ਕੁ ਰਸਤੇ 'ਚ ਆ ਜਾਂਦੇ ਆ ਤੇ ਬਾਈ ਨੂੰ WhatsApp ਦੇ ਉੱਪਰ ਇੱਕ ਕਾਲ ਆਉਂਦੀ ਆ। ਬਾਈ ਕਾਲ ਪਿਕ ਕਰਦਾ ਤੇ ਅੱਗੋਂ ਬੰਦਾ ਕਹਿੰਦਾ ਵੀ ਭਾਈ ਪੰਜ ਲੱਖ ਰੁਪਈਆ ਦੇਣਾ ਜਾਂ ਨਹੀਂ ਦੇਣਾ, ਤੇ ਜਾਂ ਅਸੀਂ ਤੇਰੀ ਘਰ ਦੀ ਦੀ ਵੀਡੀਓ ਵਾਇਰਲ ਕਰ ਦਈਏ, ਤੈਨੂੰ ਮਸ਼ਹੂਰ ਕਰ ਦਈਏ। ਬਾਈ ਕਹਿੰਦਾ ਕੋਈ ਗੱਲ ਨੀ, ਮੈਨੂੰ ਘੰਟੇ ਦਾ ਸਮਾਂ ਦਿਓ, ਘੰਟੇ ਬਾਅਦ ਗੱਲ ਕਰਦੇ ਆ। ਬਾਈ ਹੋਰੀ ਉੱਥੋਂ ਹੀ ਮੋਟਰਸਾਈਕਲ ਵਾਪਸ ਘੁਮਾਉਂਦੇ ਆ, ਫਿਰ ਸਾਈਬਰ ਸੈੱਲ ਵਾਲਿਆਂ ਕੋਲੇ ਚਲੇ ਜਾਂਦੇ ਆ। ਸਾਈਬਰ ਸੈੱਲ ਵਾਲਿਆਂ ਕੋਲੇ ਜਾ ਕੇ ਕਹਿੰਦੇ ਆ ਵੀ ਸਾਨੂੰ ਇਸ ਨੰਬਰ ਤੋਂ ਧਮਕੀ ਆਈ ਆ, ਇਸ ਨੰਬਰ ਤੋਂ ਬੰਦੇ ਪੈਸੇ ਮੰਗ ਰਹੇ ਆ। ਚਲੋ ਜੀ ਸਾਈਬਰ ਸੈੱਲ ਵਾਲਿਆਂ ਨੇ ਉਸ ਨੰਬਰ ਦੀ ਜਾਂਚ ਕੀਤੀ, ਟੈਲੀਕਾਮ ਦੇਖਿਆ ਵੀ ਕਿਹੜੇ ਟੈਲੀਕਾਮ ਤੋਂ ਇਹ ਨੰਬਰ ਇਸ਼ੂ ਹੋਇਆ। ਚਲੋ ਜੀ ਟੈਲੀਕਾਮ ਦੀ ਲੋਕੇਸ਼ਨ ਕੱਢੀ, ਸਾਈਬਰ ਸੈੱਲ ਦੀ ਟੀਮ ਬਾਈ ਨੂੰ ਨਾਲ ਲੈ ਕੇ ਉਸ ਟੈਲੀਕਾਮ ਤੇ ਪਹੁੰਚਦੇ ਆ।
ਟੈਲੀਕਾਮ ਵਾਲਾ ਅੱਗੋਂ ਉਹ ਆਈਡੀ ਕੱਢ ਕੇ ਦਿੰਦਾ ਜਿਹੜੇ ਆਈਡੀ ਤੇ ਉਹ ਨੰਬਰ ਇਸ਼ੂ ਹੋਇਆ ਹੁੰਦਾ। ਜਦੋਂ ਉਹ ਆਈਡੀ ਬਾਈ ਦੇ ਸਾਹਮਣੇ ਆਉਂਦੀ ਤਾਂ ਬਾਈ ਦੇਖ ਕੇ ਹੈਰਾਨ ਹੋ ਜਾਂਦਾ ਕਿ ਮੇਰੇ ਤੇ ਉਸੇ ਮਿੱਤਰ ਦੀ ਆਈਡੀ ਆ ਜਿਹੜਾ ਮੇਰੇ ਨਾਲ ਨੌਕਰੀ ਕਰਦਾ, ਜਿਹਨੇ ਮੇਰੇ ਘਰੇ ਕੈਮਰੇ ਲਵਾਏ, ਇਹ ਤਾਂ ਉਹੀ ਮੁੰਡਾ। ਚਲੋ ਜੀ, ਮੁੜ ਕੇ ਉਸ ਮੁੰਡੇ ਤੇ ਐਫ ਆਈ ਆਰ ਹੁੰਦੀ ਆ, ਪੁਲਿਸ ਉਸ ਮੁੰਡੇ ਨੂੰ ਚੱਕ ਕੇ ਥਾਣੇ ਲੈ ਆਉਂਦੀ ਆ। ਬਾਈ ਕਹਿੰਦਾ ਪਹਿਲਾਂ ਤਾਂ ਮੈਂ ਥਾਣੇ 'ਚ ਬਹਿ ਕੇ ਰੱਜ ਕੇ ਰੋਇਆ ਵੀ ਯਾਰ ਇਸ ਬੰਦੇ ਨੂੰ ਮੈਂ ਭਰਾ ਬਣਾਇਆ ਹੋਇਆ, ਇਹ ਮੇਰੇ ਨਾਲ ਇਕੱਠੀ ਬਹਿ ਕੇ ਰੋਟੀ ਪਾਣੀ ਖਾਂਦਾ ਰਿਹਾ, ਇਹ ਸਾਡੇ ਘਰੇ ਆਉਂਦਾ ਜਾਂਦਾ ਰਿਹਾ, ਵੀ ਇਸ ਬੰਦੇ ਨੇ ਕਿੱਡੀ ਮਾੜੀ ਕਰਤੂਤ ਕੀਤੀ। ਫਿਰ ਜਦੋਂ ਪੁਲਿਸ ਨੇ ਮਾੜਾ ਜਿਹਾ ਕੁਟਾਪਾ ਚਾੜਿਆ ਤੇ ਉਹ ਬੰਦਾ ਕਹਿੰਦਾ ਵੀ ਹਾਂ, ਇਹ ਵੀਡੀਓ ਮੈਂ ਹੀ ਲੀਕ ਕੀਤੀ ਆ, ਮੈਂ ਹੀ ਇਹਦੇ ਫੋਨ 'ਚੋਂ ਇਹ ਵੀਡੀਓ ਆਪਦੇ ਕੈਮਰੇ 'ਚ ਬਣਾਈ ਸੀ, ਇਹ ਫੋਨ ਚਾਰਜਿੰਗ ਲਾ ਗਿਆ ਸੀ, ਮੈਨੂੰ ਪਾਸਵਰਡ ਦਾ ਸਾਰਾ ਕੁਝ, ਕੈਮਰੇ ਦੇ ਕੋਡਾਂ ਕੂਡਾਂ ਦਾ ਸਾਰਾ ਕੁਝ ਪਤਾ ਸੀਗਾ। ਮੇਰੇ ਦਿਲ 'ਚ ਕਹਿੰਦਾ ਲਾਲਚ ਆ ਗਿਆ ਸੀ ਵੀ ਚੱਲ ਦੋ ਚਾਰ ਲੱਖ ਰੁਪਈਆ ਬਣ ਜਾਊਗਾ। ਚਲੋ ਜੀ, ਮੁੜ ਕੇ ਉਹਦੇ ਤੇ ਬਣਦੀ ਬਾਈ ਨੇ ਕਾਰਵਾਈ ਕਰਾਈ। ਮੁੜ ਕੇ ਬਾਈ ਨੇ ਇਹ ਕਹਾਣੀ ਸਾਡੇ ਨਾਲ ਸਾਂਝੀ ਕੀਤੀ ਵੀ ਯਾਰ ਇਹ ਕਹਾਣੀ ਲੋਕਾਂ ਤੱਕ ਜ਼ਰੂਰ ਪਹੁੰਚਾਈ, ਕਿਸੇ ਹੋਰ ਨਾਲ ਆਹ ਕੁਝ ਨਾ ਵਾਪਰ ਜੇ। ਬਾਈ ਕਹਿੰਦਾ ਸੀਗਾ ਕਿ ਲੋਕਾਂ ਨੂੰ ਇਹ ਗੱਲ ਜ਼ਰੂਰ ਦੱਸੀ ਵੀ ਜਦੋਂ ਤੁਸੀਂ ਘਰੇ ਆਪਦੇ ਸੀਸੀਟੀਵੀ ਕੈਮਰੇ ਲਵਾਉਂਦੇ ਹੋ, ਆਪਦੇ ਫੋਨ ਨਾਲ ਅਟੈਚ ਕਰਦੇ ਹੋ, ਤਾਂ ਪਹਿਲੀ ਗੱਲ ਤਾਂ ਇਹ ਆ ਕਿ ਕਿਸੇ ਨੂੰ ਆਪਦਾ ਪਾਸਵਰਡ ਨਾ ਦੱਸਿਆ ਕਰੋ ਫੋਨ ਦਾ। ਜਿਹੜੇ ਤੁਹਾਡੇ ਕੈਮਰੇ ਦਾ ਕੋਡ ਹੁੰਦਾ, ਉਹ ਕੋਡ ਵੀ ਆਪ ਹੀ ਗੁਪਤ ਤਰੀਕੇ ਨਾਲ ਰੱਖਿਆ ਕਰੋ। ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ, ਤੁਸੀਂ ਇੱਕ ਵਾਰੀ ਉਹ ਕੋਡ ਕਿਸੇ ਬੰਦੇ ਤੋਂ ਰਖਾ ਲੈਂਦੇ ਹੋ ਕੈਮਰੇ ਵਾਲੇ ਤੋਂ, ਤਾਂ ਉਸ ਤੋਂ ਬਾਅਦ ਆਪਦੇ ਘਰ ਦੇ ਕੈਮਰਿਆਂ ਦਾ ਕੋਡ, ਆਪਦੇ ਫੋਨ ਦਾ ਪਾਸਵਰਡ ਬਈ ਚੇਂਜ ਜ਼ਰੂਰ ਕਰ ਲਿਆ ਕਰੋ, ਕਿਉਂਕਿ ਅੱਜ ਕੱਲ੍ਹ ਕੋਈ ਇੱਥੇ ਯਾਰ ਮਿੱਤਰ ਨਹੀਂਗਾ, ਹਰੇਕ ਬੰਦੇ ਦਾ ਪਿਆਰ ਇੱਥੇ ਪੈਸੇ ਨਾਲ ਆ। ਪੈਸੇ ਪਿੱਛੇ ਤੁਹਾਡੇ ਘਰ ਦੀ ਵੀਡੀਓ ਕੋਈ ਵੀ ਬੰਦਾ ਵਾਇਰਲ ਕਰ ਸਕਦਾ। ਸਾਡਾ ਮਕਸਦ ਵੱਧ ਤੋਂ ਲੋਕਾਂ ਨੂੰ ਸੁਚੇਤ ਕਰਨਾ ਆ, ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਆ ਕਿ ਗਾਂਹ ਤੋਂ ਇਹੋ ਜਿਹੀ ਅਣਹੋਣੀ ਕਿਸੇ ਹੋਰ ਬੰਦੇ ਨਾਲ ਨਾ ਵਾਪਰੇ। ਸਾਡਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂਗਾ। ਵੀਡੀਓ ਦੇਖਣ ਭਰਾਵੋ ਤੁਹਾਡਾ ਬਹੁਤ ਬਹੁਤ ਧੰਨਵਾਦ।